Ranjit Bawa ਵੱਲੋਂ ਸ਼੍ਰੀ ਬਰਾੜ ਦੇ ਹੱਕ ਵਿੱਚ ਪਾਈ ਗਈ ਵੀਡੀਓ ਨੇ ਕੰਮ ਕਰਨਾ ਲੱਗਦਾ ਸ਼ੁਰੂ ਕਰ ਦਿੱਤਾ ਹੈ। Ranjit ਬਾਵਾ ਨੇ ਆਪਣੇ ਵੀਡੀਓ ਦੇ ਵਿੱਚ ਕਿਹਾ ਸੀ, ਕੋਈ ਵੀ ਕਲਾਕਾਰ ਸ਼੍ਰੀ ਬਰਾੜ ਦੇ ਬਾਰੇ ਖੁੱਲ੍ਹ ਕੇ ਗੱਲ ਨਹੀਂ ਕਰ ਰਿਹਾ। Ranjit ਬਾਵੇ ਦੇ ਇਸ ਮੈਸੇਜ ਤੋਂ ਬਾਅਦ ਹੁਣ ਪੰਜਾਬੀ ਸਿੰਗਰ ਤੇ ਐਕਟਰ Ammy ਵਿਰਕ ਨੇ ਵੀ ਇੱਕ ਵੀਡੀਓ ਸ਼੍ਰੀ ਬਰਾੜ ਦੇ ਹੱਕ ਦੇ ਵਿੱਚ ਸ਼ੇਅਰ ਕੀਤਾ ਹੈ। Ammy ਨੇ ਆਪਣੀ ਵੀਡੀਓ ਪੋਸਟ ਦੇ ਵਿੱਚ ਪਹਿਲਾਂ ਤਾਂ ਇਹ ਕਿਹਾ ਕਿ ਉਹ Ranjit ਬਾਵਾ ਦਾ thanks ਕਰਨਾ ਚਾਹੁੰਦਾ ਹੈ, ਜਿਹਨੇ ਸ਼੍ਰੀ ਬਰਾੜ ਦੇ ਲਈ ਆਵਾਜ਼ ਚੱਕੀ, ਤੇ ਮੈਂ ਵੀ ਇਹ ਵੀਡੀਓ Ranjit ਬਾਵੇ ਦੀ ਵੀਡੀਓ ਦੇਖਣ ਤੋਂ ਬਾਅਦ ਹੀ ਬਣਾ ਰਿਹਾ ਹਾਂ। Ammy ਨੇ ਅੱਗੇ ਕਿਹਾ ਕਿ ਸਾਨੂੰ ਸਭ ਨੂੰ ਸ਼੍ਰੀ ਬਰਾੜ ਦੇ ਨਾਲ ਖੜਨ ਦੀ ਲੋੜ ਹੈ। ਜਿਵੇਂ ਕਿਸਾਨੀ ਅੰਦੋਲਨ 'ਚ ਸਭ ਕਲਾਕਾਰ ਭਾਈਚਾਰਾ ਇਕੱਠਾ ਹੈ, ਉਵੇਂ ਹੀ ਕਲਾਕਾਰਾਂ ਨੂੰ ਕਲਾਕਾਰਾਂ ਦੇ ਨਾਲ ਖੜਨ ਦੀ ਲੋੜ ਹੈ।
ਅਕਾਲ ਜੀ, ਉਮੀਦ ਕਰਦਾ ਸਾਰੇ ਠੀਕ ਠਾਕ ਹੋਵੋਗੇ। ਤੇ ਮੈਂ ਅੱਜ ਹੁਣੇ ਬਾਵੇ ਵੀਰ ਦਾ ਵੀਡੀਓ ਦੇਖਦਾ ਪਿਆ ਸੀ ਤੇ ਮੈਨੂੰ ਅਹ, ਬੜਾ ਚੰਗਾ ਲੱਗਿਆ ਵੀਡੀਓ ਦੇਖ ਕੇ, because ਤੁਹਾਨੂੰ ਵੀ ਪਤਾ ਹੀ ਆ ਜਦੋਂ ਦਾ ਪ੍ਰੋਟੈਸਟ ਚੱਲਦਾ ਪਿਆ ਉਹਦੇ ਵਿੱਚ ਹਰੇਕ ਵਰਗ ਦਾ ਅਹ, ਮਤਲਬ ਸਹਿਯੋਗ ਰਿਹਾ, ਭਾਵੇਂ ਉਹ ਸੋਸ਼ਲ ਐਕਟਿਵਿਸਟ ਲਾ ਲਓ ਤੁਸੀਂ, ਭਾਵੇਂ ਕੋਈ ਕਲਾਕਾਰ ਲਾ ਲਓ, ਛੋਟਾ ਵੱਡਾ ਕਲਾਕਾਰ ਕਿਸੇ ਵੀ ਤਰੀਕੇ ਦਾ, ਤੇ ਹੋਰ ਕਾਫੀ ਅਦਾਰਿਆਂ ਦਾ ਇਸ ਜਿਹੜਾ ਪ੍ਰੋਟੈਸਟ ਹੈ ਇਹਦੇ 'ਚ ਬੜਾ ਵਧੀਆ ਤਰੀਕੇ ਨਾਲ ਯੋਗਦਾਨ ਰਿਹਾ। ਸੋ ਅੱਜ ਇੱਕ ਸਾਡਾ ਆਰਟਿਸਟ ਵੀਰ ਤੇ ਅੱਜ ਪ੍ਰੋਬਲਮ ਪਈ ਆ, ਅੱਜ ਇੱਕ ਤੇ ਪਈ ਆ, ਸ਼੍ਰੀ ਤੇ ਪਈ ਆ, ਕੱਲ ਨੂੰ ਕਿਸੇ ਤੇ ਵੀ ਹੋ ਸਕਦੀ ਆ, ਆਪਾਂ ਨੂੰ ਇੱਕ ਦੂਜੇ ਨਾਲ ਖਲੋਣਾ ਪੈਣਾ। ਸੋ ਮੈਂ ਬਾਵੇ ਦਾ ਵੀ ਬਹੁਤ ਬਹੁਤ thank you ਕਰਦਾ, ਮੈਂ ਉਹਨੂੰ ਵੇਖ ਕੇ ਆ ਵੀਡੀਓ ਬਣਾਉਣਾ ਪਿਆ, ਹੁਣੇ ਉਹਦੀ ਵੀਡੀਓ ਵੇਖੀ। ਤੇ ਕੰਬਰ ਭਾਜੀ ਨੇ ਵੀ ਅਹ, ਇੱਕ ਜਿਹੜਾ ਅੱਜ ਸਟੇਟਸ ਪਾਇਆ, ਮੈਨੂੰ ਬੜਾ ਚੰਗਾ ਲੱਗਿਆ ਵੇਖ ਕੇ। ਉਹ ਉਹਨਾਂ ਨੇ ਵੀ ਕਿਹਾ ਵੀ ਜਿਵੇਂ ਅਹ, ਜਿਵੇਂ ਕਿਸਾਨ ਜਥੇਬੰਦੀਆਂ ਦੇ ਨਾਲ ਸਹਿਯੋਗ ਰਿਹਾ ਆਰਟਿਸਟ ਵੀਰਾਂ ਦਾ ਕਾਫੀ, ਤੇ ਹੁਣ ਜਿਵੇਂ ਅਸੀਂ ਉਹਨਾਂ ਤੋਂ ਸਿੱਖਿਆ ਵੀ ਸਾਰੀਆਂ ਕਿਸਾਨ ਜਥੇਬੰਦੀਆਂ ਜਾਂ ਪੰਜਾਬ ਦੇ ਜਿਹੜੇ ਕਿਸਾਨ ਇਕੱਠੇ ਹੋਏ ਆ, ਤੇ ਆਰਟਿਸਟਾਂ ਨੂੰ ਵੀ ਇੱਕ ਅਹ, ਨਿੱਕਾ ਜਿਹਾ ਮੈਸੇਜ ਆ ਸਾਰਿਆਂ ਨੂੰ ਵੀ ਪਲੀਜ਼ ਤੁਸੀਂ ਵੀ ਸਾਰਿਆਂ ਨੇ ਇਕੱਠੇ ਹੋ ਕੇ ਇੱਕ ਦੂਜੇ ਦਾ ਸਾਥ ਦਿਓ। ਅੱਜ ਉਹ ਤੇ ਪ੍ਰੋਬਲਮ ਆਈ ਕਿਸੇ, ਕੱਲ ਨੂੰ ਕਿਸੇ ਹੋਰ ਤੇ ਵੀ ਹੋ ਸਕਦੀ ਹੈ। ਸੋ ਮੇਰੇ ਵੱਲੋਂ ਸਾਰਿਆਂ ਨੂੰ ਬੇਨਤੀ ਹੈ ਵੀ please help each and everyone.
ਗਾਇਕ ਤੇ ਗੀਤਕਾਰ ਸ਼੍ਰੀ ਬਰਾੜ ਦੀ ਗ੍ਰਿਫਤਾਰੀ ਦੀ ਖਬਰ ਇਨ੍ਹੀਂ ਦਿਨੀਂ ਪੰਜਾਬੀ ਮਿਊਜ਼ਿਕ ਇੰਡਸਟਰੀ ਦੇ ਵਿੱਚ ਚਰਚਾ ਦਾ ਵਿਸ਼ਾ ਬਣੀ ਹੋਈ ਹੈ। ਪੰਜ ਜਨਵਰੀ ਨੂੰ ਪਟਿਆਲਾ ਪੁਲਿਸ ਨੇ ਕਲਾਕਾਰ ਸ਼੍ਰੀ ਬਰਾੜ ਨੂੰ ਗੀਤਾਂ ਦੇ ਵਿੱਚ ਹਥਿਆਰਾਂ ਨੂੰ ਪ੍ਰਮੋਟ ਕਰਨ ਦੇ ਕਾਰਨ ਗ੍ਰਿਫਤਾਰ ਕੀਤਾ ਸੀ। ਅੱਜ ਚਾਰ ਦਿਨ ਹੋ ਗਏ ਨੇ ਸ਼੍ਰੀ ਬਰਾੜ ਨੂੰ ਗ੍ਰਿਫਤਾਰ ਕੀਤੇ ਹੋਏ। ਹੁਣ ਗਿਆਰਾਂ ਜਨਵਰੀ ਸੋਮਵਾਰ ਵਾਲੇ ਦਿਨ ਇਹ ਤੈਅ ਹੋਵੇਗਾ ਕਿ ਸ਼੍ਰੀ ਬਰਾੜ ਦੀ ਅਗਲੀ ਸੁਣਵਾਈ ਦੀ ਤਾਰੀਖ ਕਿਹੜੀ ਹੈ। ਉਦੋਂ ਤੱਕ ਸ਼੍ਰੀ ਬਰਾੜ ਨੂੰ ਨਿਆਂਇਕ ਹਿਰਾਸਤ ਦੇ ਵਿੱਚ ਹੀ ਰਹਿਣਾ ਪਵੇਗਾ।